ਹਾਂਜੀ ਕਿਸਾਨ ਵੀਰੋ, ਅੱਜ ਅਸੀਂ PAU agriculture ਨਾਕਲਾਂ ਦੇ ਵਿੱਚ ਆਏ ਹਾਂ, ਜਿੱਥੇ ਯੋਧਾ ਕੰਪਨੀ ਦੀ ਸਟਾਲ ਲੱਗੀ ਹੋਈ ਆ, ਜਿੱਥੇ ਯੋਧਾ ਕੰਪਨੀ ਦੇ ਇੰਪਲੀਮੈਂਟ ਦੇ ਉੱਤੇ ਭਾਰੀ ਛੂਟ ਦਿੱਤੀ ਜਾ ਰਹੀ ਹੈ। ਯੋਧਾ ਕੰਪਨੀ ਦਾ ਕੋਈ ਵੀ ਪ੍ਰੋਡਕਟ ਦੇ ਲੈਣ ਦੇ ਉੱਤੇ 10,000 ਦੀ ਭਾਰੀ ਛੂਟ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਦਿੱਤੀ ਜਾ ਰਹੀ ਹੈ। ਜਿਸ ਤੁਸੀਂ ਦੇਖ ਰਹੇ ਹੋ ਸਾਹਮਣੇ ਯੋਧਾ ਕੰਪਨੀ ਦੇ ਰੂਟਾਵੇਟਰ 8 ਫੀਟ, 9 ਫੀਟ ਲੇਜ਼ਰ, ਜੋ ਨਵਾਂ ਇੱਕ ਪ੍ਰੋਡਕਟ ਹੈ ਟਰਨੈਡੋ ਮਾਡਲ ਜੋ ਯੋਧਾ ਨੇ ਲਾਂਚ ਕੀਤੀ ਹੈ, ਇਸ ਨੂੰ ਵੀ ਅੱਜ ਕਿਸਾਨ ਭਰਾਵਾਂ ਦਾ ਬਹੁਤ ਭਾਰੀ ਹੰਗਾਰਾ ਮਿਲਿਆ ਹੈ। ਯੋਧਾ ਕੰਪਨੀ ਦਾ ਸੁਪਰ ਸੀਡਰ ਜੋ ਪਹਿਲਾਂ ਹੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਮਸ਼ਹੂਰ ਹੈ, ਤੇ ਨਾਲ ਹੀ ਇਸ ਅਸੀਂ ਦੇਖਦੇ ਹਾਂ ਕਿਸ ਤਰ੍ਹਾਂ ਕਿਸਾਨ ਵੀਰ ਬਹੁਤ ਜ਼ਿਆਦਾ ਪਿਆਰ ਦੇ ਰਹੇ ਹਨ। 9 ਫੁੱਟ ਦਾ ਰੂਟਾਵੇਟਰ ਹੈ ਜੀ, ਇਹਨੂੰ ਕਿਸਾਨ ਭਰਾਵਾਂ ਦਾ ਜੋ ਬਹੁਤ ਜ਼ਿਆਦਾ ਪਿਆਰ ਮਿਲਿਆ ਹੈ ਤੇ ਇਸ 'ਤੇ ਵੀ ਅੱਜ ਮੇਲੇ ਦੀ ਬੁਕਿੰਗ ਦੇ ਉੱਤੇ 10,000 ਦੀ ਭਾਰੀ ਛੂਟ ਦਿੱਤੀ ਗਈ ਹੈ। ਤਾਂ ਕਿਸਾਨ ਵੀਰੋ, ਇਸ ਮੌਕੇ ਦਾ ਪੂਰਾ ਪੂਰਾ ਲਾਭ ਉਠਾਓ, ਯੋਧਾ ਦੇ ਆਪਣੇ ਨੇੜਲੇ ਡੀਲਰ ਨੂੰ ਮਿਲੋ ਤੇ 10,000 ਦੀ ਭਾਰੀ ਛੂਟ ਪਾਓ। ਇਹ ਜੋ ਮੇਲਾ ਹੈ ਰੰਧਾਵਾ ਫਾਰਮਿੰਗ ਸੋਲੂਸ਼ਨ ਬਾਬਾ ਬਕਾਲਾ ਵੱਲੋਂ ਲਗਾਇਆ, ਤਾਂ ਤੁਸੀਂ ਦਿੱਤੇ ਹੋਏ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰਕੇ ਇਸ ਮੌਕੇ ਦਾ ਭਾਰੀ ਤੋਂ ਭਾਰੀ ਫਾਇਦਾ ਉਠਾਓ ਜੀ। ਧੰਨਵਾਦ ਜੀ।